ਹਾਂਜੀ ਬੇਟਾ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਬੇਟਾ, ਜਿਹੜਾ ਤੁਹਾਡਾ ਪ੍ਰੈਕਟਿਸ ਟੈਸਟ ਸੱਤ ਹੋਏਗਾ ਸੀਪੀ ਨਾਲ ਰਿਲੇਟਡ ਜਮਾਤ ਨੌਵੀਂ ਦਾ। ਤਾਂ ਇਸ ਦੇ ਵਿੱਚ ਆਪਾਂ ਜਿਹੜਾ ਤੁਹਾਡਾ ਸਮਾਜਿਕ ਭਾਗ ਹੈ ਬੇਟਾ, ਉਹਦੇ ਪ੍ਰਸ਼ਨਾਂ ਦੇ ਉੱਤਰ ਜਾਣਾਂਗੇ। ਤੁਸੀਂ ਸਹੀ ਉੱਤਰ ਹੈ ਜਿਹੜੇ ਉਹ ਟਿਕ ਕਰ ਲਿਓ, ਤਾਂ ਜੋ ਬਾਅਦ ਦੇ ਵਿੱਚ ਤੁਹਾਨੂੰ ਜਦੋਂ ਤੁਸੀਂ ਤਿਆਰੀ ਕਰੋਗੇ ਉੱਤਰ ਤੁਹਾਨੂੰ ਪਤਾ ਹੋਣ, ਤੁਸੀਂ ਸਹੀ ਉੱਤਰ ਯਾਦ ਕਰ ਪਾਓ। ਤਾਂ ਪਹਿਲਾ ਪ੍ਰਸ਼ਨ ਸੀ ਆਪਣਾ ਇਹਦੇ ਵਿੱਚੋਂ, ਕੁਝ ਪੌਦਿਆਂ ਦੀਆਂ ਜੜ੍ਹਾਂ ਲੰਬੀਆਂ ਤੇ ਮੋਟੀਆਂ ਹੋਣ ਦੇ ਨਾਲ ਨਾਲ ਛਿਲਕਾ ਤੇ ਪੱਤੇ ਵੀ ਚੀਕਣੇ ਹੁੰਦੇ ਨੇ। ਇਹ ਪੌਦੇ ਡੂੰਘਾਈ ਤੋਂ ਨਮੀ ਪ੍ਰਾਪਤ ਕਰਦੇ ਹਨ। ਇਹਨਾਂ ਨੂੰ ਕਿਸ ਕਿਸਮ ਦੀ ਬਨਸਪਤੀ ਵਿੱਚ ਸ਼ਾਮਲ ਕੀਤਾ ਜਾਂਦਾ ਬੇਟਾ? ਮਾਰੂਥਲੀ ਬਨਸਪਤੀ। ਇਹ ਮਿੱਟੀ ਪੂਰਬੀ ਅਤੇ ਪੱਛਮੀ ਘਾਟਾਂ ਤੇ ਮਿਲਦੀ ਹੈ। ਇਸ ਮਿੱਟੀ ਵਿੱਚ ਪੋਟਾਸ਼, ਫਾਸਫੋਰਸ ਅਤੇ ਚੂਨੇ ਦੀ ਕਮੀ ਹੁੰਦੀ ਹੈ ਅਤੇ ਫਸਲਾਂ ਪੈਦਾ ਕਰਨ ਲਈ ਖਾਦਾਂ ਦੀ ਲੋੜ ਹੁੰਦੀ ਹੈ। ਇੱਥੇ ਕਿਸ ਕਿਸਮ ਦੀ ਮਿੱਟੀ ਬਾਰੇ ਗੱਲ ਹੋ ਰਹੀ ਹੈ ਬੇਟਾ? ਲਾਲ ਮਿੱਟੀ ਬਾਰੇ। ਹੇਠ ਲਿਖਿਆਂ ਵਿੱਚੋਂ ਦੱਸੋ ਕਿਹੜਾ ਸਾਧਨ ਹੈ ਜਿਸ ਤੋਂ ਗ੍ਰਾਮ ਪੰਚਾਇਤ ਨੂੰ ਆਮਦਨ ਨਹੀਂ ਹੁੰਦੀ? ਹਾਂਜੀ, ਕਿਤੋਂ ਨਹੀਂ ਹੁੰਦੀ ਬੇਟਾ? ਟੋਲ ਪਲਾਜ਼ਿਆਂ ਤੋਂ। ਹੇਠ ਦਿੱਤੀਆਂ ਘਟਨਾਵਾਂ ਦਾ ਵਿਸ਼ਲੇਸ਼ਣ ਕਰੋ ਤੇ ਦੱਸੋ ਕਿ ਕਿਸ ਕਿਸਮ ਦਾ ਅੰਦੋਲਨ ਨਾਲ ਸੰਬੰਧ ਰੱਖਦੀਆਂ ਨੇ। ਮਹਾਤਮਾ ਗਾਂਧੀ ਜੀ ਨੇ ਆਪਣੀ ਕੇਸਰੀ ਹਿੰਦ ਦੀ ਉਪਾਧੀ ਸਰਕਾਰ ਨੂੰ ਵਾਪਸ ਕਰ ਦਿੱਤੀ। ਮਹਾਤਮਾ ਗਾਂਧੀ ਜੀ ਨੇ ਇਸ ਅੰਦੋਲਨ ਨੂੰ ਬਾਰਦੌਲੀ ਵਿੱਚ ਮੁਲਤਵੀ ਕਰਤਾ। ਹਨ ਕਿਹੜਾ ਅੰਦੋਲਨ ਸੀ ਬੇਟਾ ਇਹ? ਨਾ ਮਿਲਵਰਤਨ ਅੰਦੋਲਨ। ਭਾਰਤ ਦੇ ਉਸ ਰਾਜ ਦਾ ਨਾਮ ਦੱਸੋ ਜੋ ਕਣਕ ਪੈਦਾ ਕਰਨ ਵਿੱਚ ਸਭ ਤੋਂ ਮੋਹਰੀ ਹੈ। ਹਾਂਜੀ ਬੇਟਾ, ਉੱਤਰ ਪ੍ਰਦੇਸ਼। ਸੰਸਾਰ ਦੇ ਕਿਸ ਦੇਸ਼ ਨੂੰ ਉਦਯੋਗਿਕ ਕ੍ਰਾਂਤੀ ਦਾ ਜਨਮ ਸਥਾਨ ਮੰਨਿਆ ਜਾਂਦਾ ਹੈ? ਹਾਂਜੀ ਬੇਟਾ, ਇੰਗਲੈਂਡ ਨੂੰ ਵੀ। ਨਕਸ਼ੇ ਨੂੰ ਧਿਆਨ ਨਾਲ ਦੇਖੋ ਤੇ ਦੱਸੋ ਕਿ ਇੱਥੇ ਕਿਹੜਾ ਜੀਵ ਭੂਗੋਲਿਕ ਜ਼ੋਨ ਦਰਸਾਇਆ ਗਿਆ ਹੈਗਾ। ਹਾਂਜੀ ਬੇਟਾ, ਦੇਖੋ ਵੀ ਕਿਹੜਾ ਗਾ ਵੀ ਇਹ ਪੱਛਮੀ ਘਾਟ ਆਹ ਵਾਲਾ। ਪਾਈ ਚਾਰਟ ਦੇ ਆਧਾਰ ਤੇ ਦੱਸੋ ਕਿ ਕਿੰਨੇ ਪ੍ਰਤੀਸ਼ਤ ਲੋਕ ਅਨਪੜ੍ਹ ਨੇ। ਹਾਂਜੀ ਦੇਖੋ ਵੀ ਅੱਠ ਪਰਸੈਂਟ ਅਨਪੜ੍ਹ ਔਰਤਾਂ ਨੇ ਤੇ ਅਨਪੜ੍ਹ ਮਰਦ ਕਿੰਨੇ ਨੇ? ਚੌਵੀ ਪਰਸੈਂਟ। ਮਤਲਬ ਕੁੱਲ ਕਿੰਨੇ ਹੋ ਗਏ ਬੇਟਾ? ਬੱਤੀ ਪਰਸੈਂਟ। ਹੇਠਾਂ ਦੋ ਕੰਪਨੀ A ਅਤੇ B ਦੇ ਮਹੀਨਾਵਾਰ ਖਰਚ ਦਾ ਵੇਰਵਾ ਦਿੱਤਾ ਗਿਆ ਹੈਗਾ। ਹੇਠਾਂ ਦਿੱਤੇ ਪਾਈ ਚਾਰਟ ਵਿੱਚ ਉਹਨਾਂ ਦੇ ਵੱਖ-ਵੱਖ ਖੇਤਰਾਂ ਵਿੱਚ ਮਹੀਨੇਵਾਰ ਖਰਚੇ ਦਾ ਵਿਸ਼ਲੇਸ਼ਣ ਕਰਦੇ ਹੋਏ ਦੱਸੋ ਕਿ ਕੰਪਨੀ B ਆਪਣੇ ਕਰਮਚਾਰੀਆਂ ਦੇ ਕੱਚੇ ਮਾਲ ਉੱਤੇ ਕੰਪਨੀ A ਨਾਲੋਂ ਕਿੰਨੇ ਪ੍ਰਤੀਸ਼ਤ ਵੱਧ ਕਰਦੀ ਹੈ। ਕਰਮਚਾਰੀਆਂ ਤੇ ਕੱਚੇ ਮਾਲ ਤੇ। ਕਰਮਚਾਰੀਆਂ ਦੇ ਕੰਪਨੀ A ਕਿੰਨਾ ਕਰਦੀ ਹੈ ਵੀ? ਤੀਹ ਪਰਸੈਂਟ, ਕੱਚੇ ਮਾਲ ਤੇ ਅਠਾਰਾਂ ਪਰਸੈਂਟ। ਠੀਕ ਹੈ, ਹੁਣ ਦੇਖੋ ਕੰਪਨੀ B ਕਰਮਚਾਰੀਆਂ ਤੇ ਕਿੰਨਾ ਕਰਦੀ ਹੈ? ਚੌਂਤੀ ਪਰਸੈਂਟ, ਯਾਨੀ ਕਿ ਚਾਰ ਪਰਸੈਂਟ ਵੱਧ, ਕੱਚੇ ਮਾਲ ਤੇ ਉੱਨੀ ਪਰਸੈਂਟ ਯਾਨੀ ਕਿ ਇੱਕ। ਤਾਂ ਟੋਟਲ ਕਿੰਨੇ ਪਰਸੈਂਟ ਵੱਧ ਹੋ ਗਿਆ ਬੇਟਾ? ਪੰਜ ਪ੍ਰਤੀਸ਼ਤ। ਚਾਰ ਤੇ ਇੱਕ ਪੰਜ। ਚਿੱਤਰ ਵਿੱਚ ਦਿਖਾਈ ਦੇ ਰਹੀ ਇਮਾਰਤ ਨਵੀਂ ਦਿੱਲੀ ਵਿੱਚ ਸਥਿਤ ਇੱਕ ਮਹੱਤਵਪੂਰਨ ਰਾਸ਼ਟਰੀ ਸਮਾਰਕ ਦੀ ਹੈ ਤੇ ਇਹ ਭਾਰਤ ਦੇ ਲੋਕਤੰਤਰੀ ਆਦਰਸ਼ਾਂ ਤੇ ਸੱਭਿਆਚਾਰਕ ਵਿਰਾਸਤ ਦਾ ਪ੍ਰਤੀਕ ਹੈ। ਇਸ ਦੀ ਪਛਾਣ ਕਰੋ। ਕੀ ਇਹ ਬੇਟਾ? ਇਹ ਰਾਸ਼ਟਰਪਤੀ ਭਵਨ। ਹੇਠਾਂ ਦਿੱਤੇ ਗਏ ਕਥਨਾਂ ਵਿੱਚ ਦੱਸੋ ਕਿ ਆਜ਼ਾਦੀ ਤੋਂ ਪਹਿਲਾਂ ਵਾਲੇ ਭਾਰਤ ਦੇ ਸੰਬੰਧ ਵਿੱਚ ਕਿਹੜਾ ਕਥਨ ਸਹੀ ਹੈ। ਕੇਂਦਰੀ ਤੇ ਪ੍ਰਾਂਤਿਕ ਵਿਧਾਨ ਸਭਾਵਾਂ ਵਿੱਚ ਭਾਰਤੀ ਲੋਕਾਂ ਨੂੰ ਆਪਣੇ ਪ੍ਰਤੀਨਿਧ ਚੁਣਨ ਦਾ ਅਧਿਕਾਰ ਦਿੱਤਾ ਗਿਆ। ਭਾਰਤੀ ਲੋਕਾਂ ਨੂੰ ਉਹਨਾਂ ਦੀ ਯੋਗਤਾ ਦੇ ਅਨੁਸਾਰ ਉੱਚੀਆਂ ਨੌਕਰੀਆਂ ਤੇ ਨਿਯੁਕਤ ਕੀਤਾ ਗਿਆ। ਹਾਂਜੀ ਬੇਟਾ, ਦੋਨੋਂ ਕਥਨ ਸਹੀ ਨੇ।
ਹੇਠ ਲਿਖਿਆਂ ਵਿੱਚੋਂ ਕਿਹੜੀ ਖੇਤੀ ਹੈ ਜਿੱਥੇ ਖਾਦਾਂ ਅਤੇ ਸਿੰਚਾਈ ਆਦਿ ਸਾਧਨਾਂ ਦੀ ਵਰਤੋਂ ਕਰਕੇ ਜ਼ਿਆਦਾ ਝਾੜ ਲਿਆ ਗਿਆ? ਹਾਂਜੀ ਬੇਟਾ, ਕਿਹੜੀ ਖੇਤੀ ਹੈ ਵੀ ਉਹ? ਸੰਘਣੀ ਖੇਤੀ। ਸਹੀ ਮਿਲਾਨ ਕਰਨਾ ਹੈ ਵੀ। ਸਾਈਮਨ ਕਮਿਸ਼ਨ ਕਦੋਂ ਆਇਆ? ਉੱਨੀ ਸੌ ਅਠਾਈ ਚ। ਰੋਲਟ ਐਕਟ ਵੀ ਉੱਨੀ ਸੌ ਉੱਨੀ, ਕੈਬਨਿਟ ਮਿਸ਼ਨ ਠੀਕ ਹੈ ਉੱਨੀ ਸੌ ਛਿਆਲੀ, ਨੌਜਵਾਨ ਭਾਰਤ ਸਭਾ ਉੱਨੀ ਸੌ ਛੱਬੀ। ਠੀਕ, ਤਾਂ ਇਹਦੇ ਲਈ ਆ ਜਾਏਗਾ ਸੱਸਾ, ਈੜੀ, ਊੜਾ ਤੇ ਆੜਾ। ਕਿਹੜੀ ਆਪਸ਼ਨ ਸਹੀ ਆ ਜਾਏਗੀ ਦੇਖੋ ਵੀ ਇਹਦੇ ਲਈ ਆਪਣੇ ਕੋਲ। ਦੇਖੋ, ਸਾਈਮਨ ਕਮਿਸ਼ਨ ਉੱਨੀ ਸੌ ਅਠਾਈ, ਰੋਲਟ ਐਕਟ ਉੱਨੀ ਸੌ ਉੱਨੀ, ਇਹ ਤੋਂ ਬਾਅਦ ਆ ਗਿਆ ਕੈਬਨਿਟ ਮਿਸ਼ਨ ਆਇਆ ਸੀ ਉੱਨੀ ਸੌ ਛਿਆਲੀ ਦੇ ਵਿੱਚ, ਨੌਜਵਾਨ ਭਾਰਤ ਸਭਾ ਉੱਨੀ ਸੌ ਛੱਬੀ। ਤਾਂ ਇਹਦੇ ਲਈ ਇੱਕ, ਦੋ, ਤਿੰਨ, ਚਾਰ, ਸੱਸਾ, ਈੜੀ, ਆੜਾ, ਊੜਾ, ਪਹਿਲੀ ਆਪਸ਼ਨ ਸਹੀ ਹੋ ਜਾਊਗੀ। ਅੱਜ ਸਾਰਾ ਸੰਸਾਰ ਵਿਸ਼ਵ ਵਪਾਰ ਦੀ ਮੰਡੀ ਬਣ ਗਿਆ ਹੈਗਾ। ਹੇਠਾਂ ਦਿੱਤੇ ਵਿੱਚੋਂ ਕਿਹੜਾ ਵਿਸ਼ਵ ਵਪਾਰ ਦਾ ਸਮਾਜਿਕ ਨੁਕਸਾਨ ਹੈ? ਤਾਂ ਇਹਦੇ ਲਈ ਬੀ ਆਪਸ਼ਨ ਸਹੀ ਸੀ ਵੀ ਵਿਦੇਸ਼ੀ ਬਾਜ਼ਾਰਾਂ ਉੱਤੇ ਨਿਰਭਰਤਾ ਵਧਣਾ। ਨਕਸ਼ੇ ਦਾ ਧਿਆਨ ਨਾਲ ਪ੍ਰੇਖਣ ਕਰੋ, ਦੱਸੋ ਇਸ ਵਿੱਚ ਕੀ ਦਰਸਾਇਆ ਗਿਆ। ਹਾਂਜੀ ਬੇਟਾ, ਇਹਦੇ ਵਿੱਚ ਤੀਰ ਦੇ ਨਿਸ਼ਾਨ ਠੀਕ ਹੈ ਭਾਰਤ ਵੱਲ ਨੂੰ ਨੇ, ਤਾਂ ਇਹ ਗਰਮੀਆਂ ਦੀਆਂ ਮਾਨਸੂਨ ਪੌਣਾਂ ਨੇ ਬੇਟਾ। ਜਦੋਂ ਤੀਰ ਦੇ ਨਿਸ਼ਾਨ ਇਸ ਦਿਸ਼ਾ ਦੇ ਵੱਲ ਨੂੰ ਹੋਣਗੇ ਵੀ ਫਿਰ ਇਹ ਸਰਦੀਆਂ ਦੀਆਂ ਮਾਨਸੂਨ ਪੌਣਾਂ ਹੁੰਦੀਆਂ ਨੇ। ਅਮਨ ਆਪਣੇ ਦੋਸਤ ਦੇ ਪਿੰਡ ਗਿਆ। ਉਸਨੇ ਉੱਥੇ ਵੇਖਿਆ ਕਿ ਲੋਕ ਪਿੰਡ ਦੇ ਛੱਪੜ ਵਿੱਚ ਕੂੜਾ ਕਰਕਟ ਸੁੱਟ ਰਹੇ ਨੇ, ਜਿਸ ਨਾਲ ਛੱਪੜ ਦਾ ਪਾਣੀ ਬਹੁਤ ਜ਼ਿਆਦਾ ਦੂਸ਼ਿਤ ਹੋ ਰਿਹਾ ਹੈਗਾ। ਪਾਣੀ ਕੁਦਰਤ ਦਾ ਇੱਕ ਜ਼ਰੂਰੀ ਸਰੋਤ ਹੈ। ਅਮਨ ਇਸ ਮੁੱਦੇ ਨੂੰ ਹੱਲ ਕਰਨਾ ਚਾਹੁੰਦਾ, ਪਰੰਤੂ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸਫਾਈ ਕਰਨਾ ਸਰਕਾਰ ਦੀ ਜ਼ਿੰਮੇਵਾਰੀ ਹੈ ਅਤੇ ਉਹ ਸਹਿਯੋਗ ਕਰਨ ਤੋਂ ਇਨਕਾਰ ਕਰਦੇ ਹਨ। ਅਮਨ ਇਸ ਸਮੱਸਿਆ ਦਾ ਹੱਲ ਕਰਨ ਲਈ ਕਿਹੜਾ ਪ੍ਰਭਾਵਸ਼ਾਲੀ ਕਦਮ ਚੁੱਕ ਸਕਦਾ ਹੈ? ਹਾਂਜੀ, ਉਹ ਕੀ ਕਰੇਗਾ ਵੀ ਉਹ ਵਾਤਾਵਰਨ ਨਾਲ ਸੰਬੰਧਿਤ ਜਿਹੜੇ ਨਿਵਾਸੀ ਨੇ ਉਹਨਾਂ ਦੀ ਮਦਦ ਦੇ ਨਾਲ ਸਫਾਈ ਮੁਹਿੰਮ ਦੀ ਸ਼ੁਰੂਆਤ ਕਰੇਗਾ। ਭਾਰਤ ਵਿੱਚ ਕਿਹੜੀ ਸੰਸਥਾ ਹੈ ਜੋ ਜੰਗਲੀ ਜੀਵਾਂ ਦੇ ਬਚ ਬਚਾਅ ਅਤੇ ਸਾਂਭ ਸੰਭਾਲ ਲਈ ਬਣਾਈ ਗਈ ਹੈ? ਹਾਂਜੀ, Indian Board for Wild Life. ਕਿਹੜਾ ਤੱਥ ਭਾਰਤ ਦੀ ਜੈਵਿਕ ਅਤੇ ਭੂਗੋਲਿਕ ਭਿੰਨਤਾ ਨੂੰ ਦਰਸਾਉਂਦਾ ਬੇਟਾ? ਹਾਂਜੀ, ਧਰਾਤਲ ਦੀਆਂ ਵੱਖ-ਵੱਖ ਕਿਸਮਾਂ। ਭਾਰਤ ਦੇ ਨਕਸ਼ੇ ਵਿੱਚ ਛਾਇਆਦਾਰ ਕੀਤੇ ਖੇਤਰ ਵਿੱਚ ਦੱਸੋ ਕਿ ਇੱਥੇ ਕਿਸ ਪ੍ਰਕਾਰ ਦੀ ਮਿੱਟੀ ਪਾਈ ਜਾਂਦੀ ਹੈ। ਹਾਂਜੀ, ਕਿਹੜੀ ਮਿੱਟੀ ਪਾਈ ਜਾਂਦੀ ਹੈ ਬੇਟਾ ਇੱਥੇ? ਇਹ ਰਾਜਸਥਾਨ ਤੇ ਰਨ ਆਫ ਕੱਛ ਦਾ ਖੇਤਰ ਹੈ ਵੀ, ਇੱਥੇ ਪਾਈ ਜਾਂਦੀ ਹੈ ਖੁਸ਼ਕ ਰੇਤਲੀ ਮਿੱਟੀ। ਵਸਤੂਆਂ ਦੇ ਵਧੇ ਉਤਪਾਦਨ ਦਾ ਬਾਜ਼ਾਰ ਦੀਆਂ ਕੀਮਤਾਂ ਤੇ ਕੀ ਅਸਰ ਪੈਂਦਾ ਬੇਟਾ? ਜਦੋਂ ਵਸਤੂਆਂ ਦਾ ਉਤਪਾਦਨ ਬਹੁਤ ਜ਼ਿਆਦਾ ਵੱਧ ਜਾਂਦਾ ਵੀ ਫਿਰ ਕੀ ਕੀ ਹੋ ਜਾਂਦੀਆਂ? ਕੀਮਤਾਂ ਘੱਟ ਹੋ ਜਾਂਦੀਆਂ ਨੇ ਬੇਟਾ। ਠੀਕ, ਤਾਂ ਇਹ ਕੁਐਸਚਨ ਸੀ, ਇਹਨਾਂ ਨੂੰ ਤੁਸੀਂ ਜਿਹੜੇ ਸਹੀ ਉੱਤਰ ਆਪਣੇ ਨੋਟ ਕਰ ਲਿਓ ਤੇ ਬਾਅਦ ਦੇ ਵਿੱਚ ਇਹਨਾਂ ਨੂੰ ਯਾਦ ਵੀ ਕਰ ਲਿਓ, ਕਿਉਂਕਿ ਹੋ ਸਕਦਾ ਇਹਨਾਂ ਦੇ ਵਿੱਚ ਕੁਝ ਪੇਪਰ ਤੁਹਾਡੇ ਇਸ ਫਾਈਨਲ ਸੀਪੀ ਦਾ ਪੇਪਰ ਹੋਏਗਾ ਉਹਦੇ ਵਿੱਚ ਪੁੱਛੇ ਜਾ ਸਕਦੇ। ਓਕੇ ਬੇਟਾ, thank you.